ਬਾਈ, ਜਿਹੜੀ ਅੱਜ ਵਾਲੀ ਵੀਡੀਓ ਨਾ ਇੱਕ ਵੱਖਰੀ ਵੀਡੀਓ ਆ ਗਈ। ਤੁਸੀਂ ਆਖੋਗੇ ਪਤਾ ਨਹੀਂ ਕਾਹਦੀ ਵੀਡੀਓ ਖੇਤਾਂ ਚ ਲਈ ਫਿਰਦਾ ਹੈਗਾ। ਨਾਲੇ ਤਾਂ ਇਹ ਉਹਨਾਂ ਵਾਸਤੇ ਵੀਡੀਓ ਸਪੈਸ਼ਲੀ ਆ ਜਿਹੜੇ ਕਹਿੰਦੇ ਨੇ ਜੇ ਤੁਸੀਂ ਕੋਈ ਕੰਮ ਚਲਾਉਣਾ ਨਾ, ਬਿਜ਼ਨਸ ਚਲਾਉਣਾਗਾ, ਤੁਹਾਨੂੰ ਵੱਡਾ ਸ਼ਹਿਰ ਚਾਹੀਦਾ, ਆਲੇ ਦੁਆਲੇ ਬਾਜ਼ਾਰ ਚਾਹੀਦਾ। ਨਾ, ਕੁਛ ਨਹੀਂ ਚਾਹੀਦਾ, ਆ ਆਲੇ ਦੁਆਲੇ ਖੇਤ ਹੀ ਨੇ, ਇੱਥੇ ਇੱਕ ਸੋਫਾ ਤਿਆਰ ਹੁੰਦਾ। ਹੁਣ ਤੁਸੀਂ ਆਖੋਗੇ ਸੋਫਾ ਇਹਨੂੰ ਤਾਂ ਪੁਰਾਣਾ ਹੋਵੇ, ਪੁਰਾਣਾ ਪੁਰਾਣਾ ਨਹੀਂ ਬਾਈ, ਸੱਠ ਕਾਰੀਗਰ ਬਾਜਵਾ ਸਾਹਿਬ ਨਾਲ ਕੰਮ ਕਰਦੇ ਨੇ। ਬਾਈ, ਜਿਹਾ ਜਿਹਾ ਮਰਜ਼ੀ ਕੋਈ ਸੋਫਾ ਕਹਿੰਦੇ ਉਹ ਜਿਹਾ ਬਣਾ ਦੋਗੇ?
ਹਾਂਜੀ ਹਾਂਜੀ, ਜਿਹੜਾ ਮਰਜ਼ੀ ਕਹਿ ਦੇ ਵੀਰੇ, ਉਹੀ ਬਣ।
ਆਹ ਸੋਫਾ ਕਿੱਥੇ ਜਾਣਾ ਬਾਈ ਲਗਜ਼ਰੀ?
ਇਹ ਸੋਫਾ ਹਿਮਾਚਲ ਚੱਲਿਆ ਆਪਣਾ।
ਹਿਮਾਚਲ ਦੇ ਐਮਪੀ ਦੇ ਘਰ ਚ ਜਾਣਾ ਇਹ ਸੋਫਾ। ਆ ਚੈੱਕ ਕਰ ਲਓ, ਜੇ ਕਿਸੇ ਨੇ ਬਣਾਉਣਾ ਹੋਵੇ ਕਿੰਨੇ ਦੀ ਇੱਕ ਸ਼ੀਟ ਬਣੂਗੀ?
ਇਹ ਛੇ ਹਜ਼ਾਰ ਰੁਪਏ ਪਰ ਸੀਟ ਆ ਜੀ।
ਜਿੰਨੀਆਂ ਮਰਜ਼ੀ ਸੀਟਾਂ ਬਣਾ ਲਾ, ਕਲਰ ਜਿਹੜਾ ਮਰਜ਼ੀ।
ਜਿੰਨੀਆਂ ਮਰਜ਼ੀ ਚਾਹੇ ਪੰਜਾਹ ਸੀਟ, ਜਿਹੜਾ ਮਰਜ਼ੀ ਬਣਵਾ ਲਓ।
ਇਹਦੇ ਵਿੱਚ ਕਿਹੜੀ ਪਾਈ ਆ ਫੋਮ ਜੀ ਆ?
ਇਹ 'ਚ ਸਲੀਬਲ ਦੀ ਗੱਦੀ ਪਈ ਆ ਜੀ ਤੇ ਰਿਲਾਇੰਸ ਦੀ ਫਾਈਬਰ ਪਈ ਆ ਸਾਰੀ।
ਇਹ ਜਿਹੜੀ ਸਲਾਈ ਸਲੂਈ ਆ ਸਾਰੀ ਆਪ ਹੀ ਤਿਆਰ ਕਰ ਦੋਗੇ?
ਆਪ ਹੀ ਡਬਲ ਸਲਾਈ ਮਸ਼ੀਨ ਆ ਆਪਣੇ ਕੋਲੇ, ਬਰਨਾਲੇ 'ਚ ਕਿਸੇ ਕੋਲੇ ਨਹੀਂ ਹੈਗੀ।
ਇੱਕ ਬਈ ਫਿਰ ਆਹ ਸੋਫਾ ਆ ਗਿਆ ਜਿਹੜਾ ਆਮ ਅੱਜ ਕੱਲ੍ਹ ਰੂਟੀਨ 'ਚ ਚੱਲਦਾ ਹੈਗਾ, ਕਿੰਨੇ ਸੀਟਰ ਹੈਗਾ?
ਹਾਂਜੀ ਹਾਂਜੀ, ਇਹ ਦਸ ਸੀਟਡ ਸੋਫਾ ਵੀਰੇ, ਇਹਦਾ ਰੇਟ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਏ 'ਚ ਦਸ ਸੀਟਰ ਸੋਫਾ। ਜੇ ਕਿਸੇ ਨੇ ਆਨਲਾਈਨ ਮੰਗਾ ਲਿਆ ਭੇਜ ਦੋਗੇ?
ਭੇਜ ਦਾਂਗੇ।
ਚੱਕੋ, ਜੇ ਕਿਸੇ ਨੇ ਵੱਡਾ ਛੋਟਾ ਬਣਾਉਣਾ ਹੋਵੇ,
ਜਿਹੜਾ ਮਰਜ਼ੀ ਸਾਈਜ਼ ਦੇ ਦਿਓ, ਕਮਰੇ ਦੇ ਨਾਪ ਦੇ ਹਿਸਾਬ ਨਾਲ ਵੀ ਤਿਆਰ ਕਰ ਦਾਂ।
ਜੇ ਕਿਸੇ ਨੇ ਬਈ ਫੋਟੋ ਲਿਆ ਕੇ ਦਿਖਾ ਦੀ ਵੀ ਇਹੋ ਜਿਹਾ ਤਿਆਰ ਕਰ ਦੋ, ਕਰ ਦੋਗੇ?
ਜਿਹੋ ਜਿਹੀ ਮਰਜ਼ੀ ਫੋਟੋ ਨੈੱਟ ਦੀ ਦੇ ਦਿਓ, ਆਪਾਂ ਉਹੀ ਡਿਜ਼ਾਈਨ ਤਿਆਰ ਕਰ ਦਾਂਗੇ।
ਤੇ ਜਿਹੜਾ ਬਾਈ ਉਹਨਾਂ ਦਾ ਸ਼ੋਰੂਮ ਆ ਬਾਈ ਬਰਨਾਲੇ ਪੱਤੀ ਰੋਡ ਤੇ ਹੈਗਾ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਨਾਲੇ ਬਾਈ ਦਾ ਪੇਜ ਵੀ ਜਰੂਰ ਜਰੂਰ ਫੋਲੋ ਕਰ ਲਓ। ਧੰਨਵਾਦ ਜੀ।